ਗੱਡੀ ਵਾਲੇ ਨੇ ਮਾਰ ਦਿੱਤਾ। ਹਾਏ, ਗੱਡੀ ਵਾਲੇ ਮਾਰ ਕੇ ਸੁੱਟ ਗਏ। ਮੁੜ ਕੇ ਇੱਥੇ ਆਣ ਕੇ ਹਸਪਤਾਲ ਲੈ ਕੇ ਗੱਡੀ 'ਚ ਮੁੜ ਕੇ ਦੌੜ ਗਏ ਹਸਪਤਾਲ ਛੱਡ ਕੇ। ਹਾਏ, ਮੇਰਾ ਪੁੱਤ ਆਉਂਦਿਆਂ ਨੂੰ ਵੇਖਿਆ ਤੇ ਹੈ ਨਹੀਂ। ਹਾਏ ਹਾਏ ਹਾਏ, ਸਿੱਧੀ ਚੱਲਿਆ ਸੀ ਇਹ 20 ਸਾਲ ਦਾ। ਹਾਏ, ਮੈਂ ਕਿਹਾ ਅਕੈਡਮੀ 'ਚ ਹੀ ਹਾਕੀ ਖੇਡਦਾ ਸੀ। ਆ ਗਏ ਵੇਖ ਵੇ ਕਵਲਜੀਤ, ਕਵਲਜੀਤ।
ਮੈਨੂੰ ਵੀ ਸ਼ਰਮਿੰਦਗੀ ਦਾ ਸਾਹਮਣਾ ਨਾ ਕਰਨਾ ਮੇਰੇ ਪਰਿਵਾਰ ਦੇ ਕਰਕੇ। ਅੱਜ ਇੰਨਾ ਖੜੇ ਆ। ਕੱਲ੍ਹ ਤੁਸੀਂ ਵੀ ਸਾਡੇ ਨਾਲ। ਹਾਂਜੀ।
ਇਹ ਕਵਲਜੀਤ, ਕਵਲਜੀਤ ਹਾਕੀ ਦਾ ਪੜੇ ਹੀ। ਹਾਂ, ਇਹ ਬਾਬੇ ਚੱਲਿਆ ਸ਼ਹੀਦੀ, ਸ਼ਹੀਦੀ ਚੱਲਿਆ, ਆਉਂਦਿਆਂ ਆਉਂਦਿਆਂ ਗੱਡੀ ਵਾਲੇ ਨੇ ਮਾਰ ਦਿੱਤਾ। ਹਾਏ, ਗੱਡੀ ਵਾਲੇ ਮਾਰ ਕੇ ਸੁੱਟ ਗਏ। ਮੁੜ ਕੇ ਇੱਥੇ ਆਣ ਕੇ ਹਸਪਤਾਲ ਲੈ ਕੇ ਗੱਡੀ 'ਚ ਮੁੜ ਕੇ ਦੌੜ ਗਏ ਹਸਪਤਾਲ ਛੱਡ ਕੇ। ਹਾਏ, ਸਾਨੂੰ ਮਗਰੋਂ ਫੋਨ ਗਿਆ ਵਾ ਸਾਡਾ ਫੋਨ ਮੁੜ ਕੇ ਕਿਸੇ ਨੇ ਪਤਾ ਨਹੀਂ ਕਿੰਨੇ ਕੀਤਾ। ਹਾਏ, ਮੇਰਾ ਪੁੱਤ ਆਉਂਦਿਆਂ ਨੂੰ ਵੇਖਿਆ ਤੇ ਹੈ ਨਹੀਂ। ਹਾਏ ਹਾਏ ਹਾਏ, ਇਹ ਮੋਟਰਸਾਈਕਲ ਤੇ ਹਾਏ ਸਿੱਧੀ ਚੱਲਿਆ ਸੀ ਇਹ 20 ਸਾਲ ਦਾ। ਹਾਏ, ਮੈਂ ਕਿਹਾ ਅਕੈਡਮੀ 'ਚ ਹੀ ਹਾਕੀ ਖੇਡਦਾ ਸੀ। ਫਰੀਦਕੋਟ ਰਹਿ ਕੇ ਆਇਆ ਵਾ, ਉੱਥੇ ਰਹਿ ਕੇ 15 16 ਸਾਲ ਆ। ਹੁਣ ਇੱਥੇ ਬਾਬੇ ਬਕਾਲੇ ਹੀ ਉੱਥੇ ਅਕੈਡਮੀ ਖੇਡਦਾ ਸੀ। ਹਾਏ ਹਾਏ, ਮੇਰਾ ਪੁੱਤ ਨਹੀਂ ਲੱਭਣਾ।
ਘੁੰਮਣ ਕਲਾਂ ਦੇ ਰਸਤੇ ਦੇ ਵਿੱਚ ਜਿਹੜਾ ਐਕਸੀਡੈਂਟ ਹੋਣ ਨਾਲ ਇੱਕ ਨੌਜਵਾਨ ਜਿਹੜਾ ਉਹਦੀ ਮੌਤ ਹੋ ਗਈ ਸੀ। ਉਹਦੇ 'ਚ ਜਿਹੜਾ ਸੈਂਟਰੋ ਕਾਰ ਵਾਲਾ ਤੇ ਉਹਦੇ ਨਾਲ ਹੀ ਇੱਕ ਸਵਿਫਟ ਕਾਰ ਵਾਲਾ ਸੀ। ਉਹਨੇ ਸਵਿਫਟ ਕਾਰ ਵਾਲੇ ਨੇ ਸਾਨੂੰ ਫੋਨ 'ਤੇ ਸੰਪਰਕ ਹੋ ਗਿਆ ਉਹਦੇ ਨਾਲ। ਉਹਨੇ ਦੱਸਿਆ ਵੀ ਮੈਂ ਆਪਣੀ ਵਾਈਫ ਸਗੋਂ ਗੱਡੀ 'ਚ ਬਿਠਾ ਕੇ ਤੇ ਉਹਨੂੰ ਇੱਥੇ ਦਾਖਲ ਕਰਾਏ, ਪਰ ਬਦਕਿਸਮਤੀ ਇਹ ਹੋਈ ਵੀ ਜਿਨ੍ਹਾਂ ਨੇ ਇੱਥੋਂ ਤੱਕ ਲੈ ਆਂਦਾ ਪਰ ਉਹਨਾਂ ਨੇ ਆਪਣਾ ਕੋਈ ਫੋਨ ਦੀ ਐਂਟਰੀ ਨਹੀਂ, ਆਪਣੇ ਨਾਂ ਦੀ ਐਂਟਰੀ ਨਹੀਂ ਕਰਾਈ, ਜਿਹੜੀ ਕਿ ਬਹੁਤ ਜ਼ਰੂਰੀ ਆ। ਅਤੇ ਉਹ ਹੁਣ ਸਾਨੂੰ ਲੱਗਦਾ ਕਿਉਂਕਿ ਗੱਡੀ ਦਾ ਨੰਬਰ ਜਿਹੜਾ ਆ ਇਹਨਾਂ ਦੇ ਵਿੱਚ ਪਬਲਿਕ ਦੇ ਵਿੱਚ ਹੀ ਬਹੁਤ ਚੰਗੇ ਬੰਦੇ ਜਿਨ੍ਹਾਂ ਦੀ ਹੈਲਪ ਨਾਲ ਅਸੀਂ ਉਹ ਟਰੇਸ ਹੋ ਗਿਆ, ਪਲੱਸ ਉਹਦੀਆਂ ਫੋਟੋਆਂ ਵੀ ਸਾਡੇ ਕੋਲ ਆ ਗਈਆਂ ਨੇ। ਅਤੇ ਇਹੋ ਜਿਹੇ ਕੇਸਾਂ ਦੇ ਵਿੱਚ ਇਹ ਕੋਈ ਗੁੰਜਾਇਸ਼ ਨਹੀਂ ਰਹਿੰਦੀ ਵੀ ਇਹ ਕੇਸ ਟਰੇਸ ਨਹੀਂ ਹੋਣਾ। ਵੈਸੇ ਤਾਂ ਅਸੀਂ ਬਹੁਤ ਜਲਦੀ ਕਰ ਦੇਣਾ, ਪਰ ਮੇਰੀ ਸਾਰਿਆਂ ਨੂੰ ਇੱਕੋ ਹੀ ਅਪੀਲ ਆ ਵੀ ਸਾਰੇ ਕੇਸਾਂ 'ਚ ਜਾਮ ਲਾਉਣੇ ਜ਼ਰੂਰੀ ਨਹੀਂ, ਸਗੋਂ ਇੱਕ ਦੂਜੇ ਦਾ ਸਾਥ ਦੇ ਕੇ ਉੱਤੇ ਯਤਨ ਕਰਨ ਨਾਲ ਹੀ ਇਹ ਕੇਸ ਟਰੇਸ ਹੋ ਸਕਦੇ ਆ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਵੀ ਰੋਡ ਜਾਮ ਕਰਨ ਨਾਲ ਜਿਹੜਾ ਹੈਗਾ ਉਹ ਅਮਨ ਸ਼ਾਂਤੀ ਭੰਗ ਹੁੰਦੀ ਆ, ਤੇ ਅਮਨ ਸ਼ਾਂਤੀ ਕਦੀ ਭੰਗ ਨਹੀਂ ਹੋਣੀ ਚਾਹੀਦੀ। ਕੇਸ ਟਰੇਸ ਕਰਨ 'ਤੇ ਜ਼ੋਰ ਲਾਉਣਾ ਚਾਹੀਦਾ ਔਰ ਠੰਡੇ ਰਹਿ ਕੇ ਚੰਗਾ ਦਿਮਾਗ ਵਰਤ ਕੇ ਕੰਮ ਕਰਨਾ ਚਾਹੀਦਾ ਸਾਨੂੰ। ਦੇਖੋ ਜੀ, ਮੇਰੇ ਖਿਆਲ ਮੁਤਾਬਕ ਤਾਂ ਸਾਨੂੰ ਅੱਧੇ ਪੌਣੇ ਘੰਟੇ ਦੇ ਵਿੱਚ ਸਾਰਾ ਕੁਛ ਟਰੇਸ ਹੋ ਰਿਹਾ, ਪਰ ਫਿਰ ਵੀ ਜੇ ਜ਼ਿਆਦਾ ਜ਼ਿਆਦਾ ਲੱਗਣਗੇ ਵੱਧ ਤੋਂ ਵੱਧ ਕੱਲ੍ਹ ਤੱਕ ਹੋ ਜਾਏਗਾ, ਇਹ ਤੋਂ ਵੱਧ ਤਾਂ ਟਾਈਮ ਨਹੀਂ ਅਸੀਂ ਲੱਗਣ ਦਿੰਦੇ ਹੁੰਦੇ।